ਲੈ ਵੀ ਸੰਦੀਪ ਸਿੰਘ, ਕੀ ਹਾਲ ਏ?
ਬੜੇ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਬੜੇ ਵਧੀਆ ਭਰਾ। ਸੰਦੀਪ ਵੀਰੇ, ਅੱਜ ਆਪਣੇ ਕੋਲ ਆਹ ਵੈੜ ਦਾ ਕੀ ਵੇਰਵਾ ਡਿਟੇਲ ਜੇ?
ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਪਹਿਲੇ ਸੂਏ ਦਾ ਸਤਾਈ ਅਠਾਈ ਕਿਲੋ ਦਾ ਰਿਕਾਰਡ ਰਿਹਾ।
ਵੀ ਥੱਲਿਓ ਕਰਮ ਵਾਲੀ ਅੱਜ ਦੀ ਘੜੀ ਨੂੰ ਕਰਮ ਵਾਲੀ ਥੱਬੀਆਂ ਹੀ ਪਾਈ ਫਿਰਦੀ ਹਨਾ।
ਮੈਂ ਨਾ ਥੱਬੇ ਲਾਈ ਫਿਰਦੀ ਐ, ਇਸ ਤਰ੍ਹਾਂ ਹੀ ਲਾ ਕੇ ਰੱਖੂਗੀ, ਮਹਾਰਾਜ ਸੁੱਖ ਰੱਖੇ।
ਅੱਜ ਹੀ ਸੂਈ ਆ, ਮਤਲਬ ਕਿ ਹੁਣ ਜੇਰ ਪਾਣੀ ਬਾਕੀ।
ਅੱਜ ਹੀ, ਅੱਜ ਹੀ। ਘੰਟਾ ਡੇਢ ਘੰਟਾ ਹਜੇ ਜੇਰ ਪਾਣੀ ਬਾਕੀ ਆ।
ਤੇ ਬੱਚਾ ਮਗਰ?
ਮਗਰ ਬੱਚਾ ਆ ਗਿਆ ਜੀ ਇਹਦੇ।
ਲਓ ਜੀ, ਮਗਰ ਬੱਚਾ, ਠੀਕ ਆ ਜੀ, ਮੇਲ ਕਾਫ। ਦੂਜਾ ਸੂਆ ਸੂਈ ਵੈੜ ਭਰਾਵਾਂ ਨੂੰ ਦਿਖਾ ਰਹੇ ਆ।
ਦੂਜਾ ਸੂਆ, ਚਵਾਈ ਇੱਕ ਨੰਬਰ।
ਰੰਗ ਬਿਲਕੁਲ ਬਲੈਕ, ਲੇਵੇ ਅਡਰ ਦੀ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਸੰਦੀਪ, ਥੋੜੀਆਂ ਬਹੁਤੀਆਂ ਧਾਰਾਂ ਮਾਰ ਗਈਆਂ ਭਰਾ?
ਕੱਢੀ ਆ, ਕੱਢੀ ਆ ਸੰਧੂ ਸਾਹਿਬ, ਸੱਤ ਅੱਠ ਕਿਲੋ ਕੱਢੀ ਆ।
ਓਕੇ ਰਿਪੋਰਟਾਂ ਨੇ।
ਮੈਂ ਨਾ ਪਰੇ ਗੱਲਾਂ ਦੇ।
ਲਓ ਵੀ ਖੀਰ ਹੋ ਗਈ ਆ। ਸੋ ਜੇਰ ਪਾ ਦੂਗੀ, ਇਹਦੀ ਵੱਖਰੇ ਤੌਰ ਤੇ ਵੀਡੀਓ ਕਲਿੱਪ ਤੁਹਾਨੂੰ ਮਿਲ ਜੂਗੀ।
ਮਿਲ ਜੂਗੀ, ਮਿਲ ਜੂਗੀ ਜੀ।
ਠੀਕ ਆ ਜੀ। ਤੇ ਇਹਦਾ ਮੁੱਲ ਸੰਦੀਪ ਭਰਾ?
ਮੁੱਲ ਸੰਧੂ ਸਾਹਿਬ ਇੱਕ ਦਸ ਕੀਤਾ ਆਪਾਂ ਇਹਦਾ, ਪੂਰੇ ਲੱਖ ਦੀ ਦੇ ਦਾਂਗੇ।
ਹਾਂ ਲਓ ਜੀ, ਪੂਰੇ ਇੱਕ ਲੱਖ ਦੀ ਅੱਜ ਵੈੜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਥੱਲਿਓਂ ਕਰਮ ਵਾਲੀ ਬਹੁਤ ਖਬਰਦਾਰ ਆ, ਲੇਵੇ ਭਾਂਡੇ ਦੀ ਪੂਰੀ ਫਸਟ ਕਲਾਸ।
ਤੀਹ ਕਿਲੋ ਵਾਲੀ ਆ, ਮਹਾਰਾਜ ਸੁੱਖ ਰੱਖੇ ਸੰਧੂ ਸਾਹਿਬ।
ਹਾਂਜੀ।
ਸਤਾਈ ਅਠਾਈ ਨੂੰ ਮਖੌਲਾਂ ਕਰੂਗੀ।
ਠੀਕ ਹੈ ਵੀ ਦੱਸਤਾ। ਵੀਰ ਸੰਦੀਪ, ਜਿਹੜੀ ਇਹ ਵੈੜ ਆਪਣੇ ਕੋਲ ਸੂਈ ਹੈ ਡੱਬੀ, ਕੀ ਵੇਰਵਾ ਜੇ?
ਦੂਜਾ ਸੂਆ ਸੂਈ ਹੈ ਜੀ, ਪਹਿਲੇ ਸੂਏ ਦਾ ਪੱਚੀ ਛੱਬੀ ਕਿਲੋ ਦਾ ਰਿਕਾਰਡ ਰਿਹਾ ਜੀ।
ਲਓ ਜੀ, ਪਲੂਣ ਪਹਿਲੇ ਸੂਏ ਪੱਚੀ ਛੱਬੀ ਲੀਟਰ ਦੁੱਧ ਚਵਾਇਆ ਕਰਮ ਵਾਲੀ ਨੇ।
ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਸਵੇਰੇ ਸੂਈ ਆ ਜੀ, ਤੜਕੇ ਹੀ।
ਤੜਕੇ ਹੀ। ਲੈ ਵੀ ਤੜਕੇ ਤੜਕੇ ਪਾਰਟੀ। ਪਿੱਛੇ ਕੀ ਬੱਚਾ ਕਿ ਬੱਚੀ?
ਪਿੱਛੇ ਇਹਦੇ ਬੱਚਾ ਆ ਗਿਆ ਜੀ।
ਲਓ ਜੀ, ਮਗਰ ਬੱਚਾ ਹੈ।
ਹਾਂਜੀ।
ਚਲ ਫਿਰ ਵੀ ਪਾਲਟੀ ਹੈ।
ਫਿਰ ਵੀ ਪਾਲਟੀ ਆ, ਸੂ ਤੇ ਪਈ ਨਾ।
ਆ ਦੁੱਧ ਆਇਆ ਕਰਮ ਵਾਲਾ।
ਹਾਂਜੀ ਹਾਂਜੀ।
ਲਓ ਵੀ ਠੀਕ ਹੈ ਜੀ, ਵੈੜ ਚੈੱਕ ਕਰੋ, ਦੂਜਾ ਸੂਆ ਤੇ ਪੱਚੀ ਛੱਬੀ ਲੀਟਰ ਦੋਸਤੋ ਦੁੱਧ ਚਵਾਇਆ ਪਲੂਣ ਨੇ ਪਹਿਲੇ ਸੂਏ। ਤੇ ਇੱਕ ਵਾਰੀ ਤੁਹਾਨੂੰ ਆਪਾਂ ਲੇਵਾ ਫੇਰ ਦਿਖਾ ਦਈਏ।
ਬਾਕੀ ਅਗਲਾ ਜੱਜਮੈਂਟ ਕਰ ਲੇ ਸੰਧੂ ਸਾਹਿਬ, ਲੇਵੇ ਵਾਲਾ ਵੇਖ ਕੇ ਕਰ ਲੇ, ਜਿਹਦੇ ਤੀਹ ਇਹ ਦੇ ਦੇ ਪੈਂਤੀ, ਇਹ ਦੇ ਦੇ ਪੰਜੀ, ਸਮਝ ਨਾ ਲਵੇ ਜਿੰਨੇ ਲੈਣੀ ਆਗਾ।
ਆ ਬਸ ਬਸ ਬਸ। ਲੈ ਵੀ ਮੇਰੇ ਭਰਾ, ਵੇਖੋ ਢਾਂਚਾ, ਅੱਗੋਂ ਸਟਾਰਟਿੰਗ ਵੇਖੋ ਲੇਵੇ ਦੀ।
ਆਪਾਂ ਦੇ ਸਾਰੇ ਭੈਣ ਭਰਾਵਾਂ ਵਾਸਤੇ ਟੂਮਾਂ ਹੀ ਕੱਢ ਕੱਢ ਲਿਆਂਦੀਆਂ ਅੱਜ।
ਵੈਰੀ ਗੁੱਡ। ਇਹਦਾ ਮੁੱਲ ਕੀ ਰਹੂਗਾ ਵੀਰ?
ਸੰਧੂ ਸਾਹਿਬ, ਮੁੱਲ ਦੇ ਇੱਕ ਦਸ ਕਰਾਂਗੇ, ਪੂਰੇ ਲੱਖ ਦੀ ਦੇ ਦਾਂਗੇ, ਉਹ ਚੋਂ ਮਾਣ ਤਾਨ ਕਰ ਦਾਂਗੇ।
ਪੂਰੇ ਲੱਖ ਦੀ?
ਪੰਜ ਹਜ਼ਾਰ ਦਾ ਦਾਂਗੇ, ਪੂਰੇ ਪਚਾਨਵੇਂ ਦੀ ਦਵਾਂਗੇ।
ਲਓ ਜੀ, ਪੂਰੇ ਪਚਾਨਵੇਂ ਹਜ਼ਾਰ ਦੀ ਮਿਲ ਜੂਗੀ। ਆਹ ਵੇਖੋ, ਸੋ ਥਣ ਵੇਖੋ ਮੇਰੇ ਭਰਾ, ਨੋਕ ਵਾਲਾ ਥਣ।
ਸੌ ਰੁਪਇਆ ਛੋੜ ਹੀ ਕਰਾਂਗੇ ਉਹ ਚੋਂ ਬਸ।
ਹਾਂਜੀ ਵੀਰ ਸੰਦੀਪ, ਜਿਹੜੀ ਇਹ ਵੈੜ ਆਪਣੇ ਕੋਲ ਸੂਈ ਵੀਰ, ਕਿੰਨਵਾਂ ਸੂਆ?
ਇਹ ਜਾਣਾ। ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਬੱਚਾ ਇਹਦੇ ਮਗਰ ਕੀ?
ਇਹਦੇ ਮਗਰ ਵੱਛੀ ਆ ਗਈ ਜੀ।
ਮਗਰ ਵੱਛੀ ਹੈ। ਇਹ ਅੱਜ ਅੱਜ ਸੂਈ ਕੱਲ?
ਅੱਜ ਹੀ ਸੂਈ ਹੁਣੀ ਇਹਦੇ ਜੇਰ ਪਾ ਕੇ
ਲਓ ਵੀ ਹੁਣੇ ਜੇਰ ਪਾ ਕੇ ਫ੍ਰੀ ਹੋ ਗਈ ਆ, ਅੱਜ ਹੀ ਸੂਈ ਆ।
ਪਹਿਲੇ ਸੂਏ ਦਾ ਰਿਕਾਰਡ ਕੋਈ ਚੌਵੀ ਪੱਚੀ ਕਿਲੋ ਦਾ ਰਿਹਾ ਜੀ ਇਹਦਾ।
ਚੌਵੀ ਪੰਜੀ ਲੀਟਰ ਵੀਰਾਂ ਦਾ ਵੀ ਦੁੱਧ ਚਵਾਇਆ, ਜੋ ਇਹਦੀ ਡਿਟੇਲ ਬੈਕਗ੍ਰਾਉਂਡ ਮਿਲੀ ਆ।
ਜੀ। ਐ ਤੋੜ ਦੋ ਮੇਰੇ, ਐ ਤੋੜ ਦੋ।
ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਦੂਜਾ ਸੂਆ, ਵੱਛੀ ਮਗਰ, ਫੀਮੇਲ ਕਾਫ। ਆਹ ਦੇਖੋ,
ਪਾਂਡੀ ਲਈ ਫਿਰਦੀ ਲੇਵੇ ਦੀ ਕਰਮ ਵਾਲੀ, ਬਾਕੀ ਚਵਾਈ ਚੋਈ ਬਾਹਲੀ ਲਾਦਾ ਨਿਕਲੀ ਸੰਧੂ ਸਾਹਿਬ।
ਠੀਕ ਹੈ ਭਰਾ,
ਬਹੁਤ ਵੱਡੀ ਵਹਿੜ ਆ ਬਾਕੀ ਸੰਧੂ ਸਾਹਿਬ।
ਕਰੋ ਚੈੱਕ। ਓਕੇ ਸੰਦੀਪ ਵੀਰੇ, ਇਹਦੀ ਡਿਮਾਂਡ ਕੀ ਕਰਦੇ ਪਏ ਜੇ?
ਡਿਮਾਂਡ ਸੰਧੂ ਸਾਹਿਬ ਇਹਦੀ ਆਪਾਂ ਇੱਕ ਦਸ ਹੀ ਕਰਦੇ ਆ।
ਲਓ ਜੀ, ਇੱਕ ਲੱਖ ਦਸ ਹਜ਼ਾਰ ਡਿਮਾਂਡ,
ਜੱਸ ਨੂੰ ਹੀ ਪਚਾਨਵੇਂ ਦੀ ਦੇਣੀ ਏ।
ਪਚਾਨਵੇਂ ਦੀ।
ਜੱਸ ਨੂੰ ਹੀ।
ਲਓ ਵੀ ਹਾਂ ਨਾ ਪਚਾਨਵੇਂ ਹਜ਼ਾਰ ਦੀ ਫਾਈਨਲ ਮਿਲ ਜੂਗੀ।
ਹਾਂਜੀ,
ਡਿਮਾਂਡ ਇੱਕ ਦਸ, ਲੈਣ ਦੇਣ ਪਚਾਨਵੇਂ ਹਜ਼ਾਰ।
ਪਚਾਨਵੇਂ।
ਸੋ ਵੱਛੀ ਮਗਰ ਤੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ। ਪੂਰੀ ਵੀਡੀਓ ਕਵਰ ਕਰ ਲਈ ਹੈ। ਕੱਲ ਦਸ ਜਨਵਰੀ ਮਾਰਨਿੰਗ ਆਪਾਂ ਪੂਰੀ ਵੀਡੀਓ ਸਾਰੇ ਭਰਾਵਾਂ ਦੇ ਸਾਹਮਣੇ ਪੇਸ਼ ਕਰ ਦਿਆਂਗੇ।